ਆ ਜਾ।
ਉਧਰ ਬਣੇ ਸ਼ਹਿਰ ਤੋਂ।
ਚੱਲ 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 ਬਾਗੀ ਚੱਲ।
ਚੱਲ
ਆ ਜਾ ਬਾਗੀ, ਆ ਜਾ।
ਚੱਲ ਚੱਲ ਚੱਲ।
ਬਾਗੀ ਆ ਜਾ।
ਠੀਕ ਆ, ਹੁਣ ਇਹਦੇ ਪੰਜ ਚਾਰ ਬਸ ਸੀਮਨ, ਮੰਨ ਲਓ ਵੱਧ ਤੋਂ ਵੱਧ 6 ਸੀਮਨ ਹੋਣਗੇ ਇਹਦੇ ਜਿਹੜੇ ਮੈਂ ਗਿਣੇ ਸੀ ਉਹਦੇ। ਤੇ ਪਰਮਾਤਮਾ ਸੁੱਖ ਰੱਖੇ, ਇੱਕ ਅੱਧੀ ਵਾਰ ਉੱਥੇ ਹੀ ਬਣਾ ਲਿਆਵਾਂਗੇ ਆਪਾਂ।
ਠੀਕ ਹੈ ਜੀ।
ਹਾਂਜੀ।
ਜਦੋਂ ਮਰਜ਼ੀ।
ਜਦੋਂ ਮਰਜ਼ੀ ਬਾਈ, ਨਾਲ ਤਾਂ ਮਿਲਾਂਗੇ ਆਪਾਂ।
ਇਹਦੇ ਨਾਲ ਅਸੀਂ ਕਿਤੇ ਨੱਥ ਨੁੱਥ ਵੀ ਨਹੀਂ ਇਹਦੀ ਕਿਤੇ ਫੜੀ ਨੂੰ, ਨਰਮ ਜਿਹਾ, ਜਿਵੇਂ ਆਂਦੇ ਰੱਸਾ ਰੁੱਸਾ ਫੜ ਕੇ ਵੀ ਖੜੇ ਰਹਿੰਦੇ ਨਾ, ਉੱਥੇ ਵਧੀਆ ਖੜਦਾ। ਹੁਣ ਕਦੀ ਨੱਥ ਤੇ ਜਦੋਂ ਫੜਦੇ ਆ, ਉਦੋਂ ਹਲਕਤ ਮੰਨਦਾ। ਹਾਂਜੀ, ਬਸ ਆ ਜੀ। ਸੀਲ ਸੂਲ ਤਾਂ ਇਹ ਤਾਂ ਭਾਵੇਂ ਨੱਥ ਨਾ ਪਾਈ ਹੋਵੇ ਜੀ। ਆ ਵੱਡਾ ਕੱਟੇ ਦੇ
ਤੇਰਾ ਗੇੜਾ ਗੂੜਾ ਕਢਾਇਆ ਕਰਾਂਗੇ ਉੱਥੇ ਘਰੇ।
ਅਸੀਂ ਤਾਂ ਕਿਤੇ ਕਢਾਇਆ ਨਹੀਂ ਜੀ। ਅੱਜ ਮੈਂ ਆਪਣੀ
ਤੇਰਾ ਗੇੜਾ, ਤੇਰੇ ਗੇੜੇ ਦੀ ਗੱਲ ਕਰਦਾ ਮੈਂ।
ਹਾਂਜੀ, ਜ਼ਰੂਰ ਆਉਂਗਾ ਭਾਈ, ਹਾਂ, ਉਹਦੇ ਨਾਲੇ ਵੀਡੀਓ ਸ਼ੂਟ ਕਰਕੇ ਆਵਾਂਗੇ। ਲਓ ਜੀ, ਧੰਨਵਾਦ। ਝੋਲੀ ਜੀ ਰੱਖ ਦਿਓ। ਬਾਕੀ ਤੁਹਾਨੂੰ ਵਾਧਾ ਕਰੇ ਬਾਈ। ਤੇ ਬਾਕੀ ਇਹਨੇ ਬਹੁਤ ਸੋਹਣਾ ਨਾਂ ਬਣਾਉਣਾ ਜੀ। ਹਾਂਜੀ। ਤੇ ਹੁਣ ਵੀ ਜਿੰਨੇ ਕੁ ਵਿਚਾਰੇ ਦੇ ਪਹਿਲਾਂ PDF ਛੋਟਾ ਸੀਗੇ, 250, 240 ਸੀਮਨ ਵਿਕੇ, ਜਿਹੜੇ ਭਰਾਵਾਂ ਨੂੰ ਪਤਾ ਗਾ ਬਲੱਡ, ਉਹ ਉਹਦੀ ਵਿਕ ਗਏ। ਦੁਬਾਰੇ ਫੇਰ ਘਰੇ ਬਣਾਏ 250 ਸੀਮਨ, ਉਦੋਂ ਵੀ ਉਹਦੇ ਵਿਕ ਗਿਆ। ਹੁਣ ਇਹਦੇ ਪੰਜ ਚਾਰ ਬਸ ਸੀਮਨ, ਮੰਨ ਲਓ ਵੱਧ ਤੋਂ ਵੱਧ 6 ਸੀਮਨ ਹੋਣਗੇ ਇਹਦੇ ਜਿਹੜੇ ਮੈਂ ਗਿਣੇ ਸੀ ਉਹਦੇ। ਤੇ ਪਰਮਾਤਮਾ ਸੁੱਖ ਰੱਖੇ, ਇੱਕ ਅੱਧੀ ਵਾਰ ਉੱਥੇ ਹੀ ਬਣਾ ਲਿਆਵਾਂਗੇ ਆਪਾਂ।
ਠੀਕ ਹੈ ਜੀ।
ਹਾਂਜੀ।
ਜਦੋਂ ਮਰਜ਼ੀ।
ਜਦੋਂ ਮਰਜ਼ੀ ਬਾਈ, ਨਾਲ ਤਾਂ ਮਿਲਾਂਗੇ ਆਪਾਂ।
ਬਹੁਤ ਬਾਕੀ ਨਾਂ ਵੀ ਬਹੁਤ ਕੱਢੂਗਾ ਜੀ। ਬਾਕੀ ਜਦੋਂ ਬੱਚੇ ਬੁੱਚੇ ਆਉਣ ਲੱਗੇ, ਬਹੁਤ ਸੋਹਣਾ ਬਲੱਡ ਹੈ। ਇਹਦੀ ਮਾਂ ਜਿਹੜੀ ਕੱਲੀ ਮਤਲਬ 14 ਕਿਲੋ ਤੋਂ ਡਰਾਈ ਹੋਈ ਸੀ ਨਾ ਲੈਬ ਦੇ ਵਿੱਚ, ਸਾਰਿਆਂ ਤੋਂ ਵੱਧ ਮਤਲਬ ਡਰਾਈ ਹੋਣ ਵਾਲੀ ਇਹਦੀ ਮਾਂ ਹੈ।
ਠੀਕ ਹੈ ਜੀ।
ਪੀਕ ਟਾਈਮ ਉਹਦਾ ਹੈਗਾ।
ਨੇੜਿਓਂ ਫੜ ਕੇ।
ਹਾਂਜੀ, ਹਾਂ, ਚੜ੍ਹਦੀ ਕਰਦੀ।
ਨੇੜਿਓਂ ਫੜ ਕੇ।
ਆ ਜਾ।
ਉਧਰ ਬਣੇ ਸ਼ਹਿਰ ਤੋਂ।
ਚੱਲ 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 ਬਾਗੀ ਚੱਲ।
ਚੱਲ
ਆ ਜਾ ਬਾਗੀ, ਆ ਜਾ।
ਚੱਲ ਚੱਲ ਚੱਲ।
ਬਾਗੀ ਆ ਜਾ।
ਚੱਲ ਚੱਲ ਚੱਲ।
ਆ ਜਾ, ਆ ਜਾ।
ਬਾਗੀ ਚੱਲ ਚੱਲ।
ਇਹਦਾ ਆਪਣਾ ਪਿਓ ਹੈਗਾ 102699 ਤੇ ਮਾਂ ਹੈਗੀ ਆਪਣੀ ਰਾਸ।
ਚੱਲ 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 ਬਾਗੀ। ਤੂੰ ਮੂਹਰੇ ਹੋ ਜਾ।
ਆ ਜਾ।
ਚੱਲ ਚੱਲ ਚੱਲ।
ਆ ਜਾ ਬਾਗੀ।
ਲੈ ਮੰਦਰ ਬਾਈ, ਬੰਨੀ ਆਦੇ ਹਿਸਾਬ ਨਾਲ।
ਆ ਗਿਆ। ਆ ਪੈਰ ਚੱਕ। ਦੇਖੀ ਪੈਰ ਵਿੱਚ ਨਾ ਖੁਰ।
ਨਹੀਂ ਨਹੀਂ।
ਘੁਮਾ ਕੇ ਲਾ ਦੇ।
ਰੱਸਾ ਤਾਂ ਹੈਗਾ ਹੋਰ ਬਾਈ?
ਹਾਂ ਹਾਂ, ਮਗਰ ਦਾ ਹਿੱਟ ਕਰ ਲੂ ਫੱਟੇ।
ਮਗਰ ਦਾ ਫੱਟੇ ਪਾ ਦੇਣੇ ਆ।
ਫਿਰ ਤੈਨੂੰ ਮੋੜ ਦੇਂਗੇ ਜੀ ਥੋੜੇ।
ਨਾ ਨਾ, ਮੋੜ ਹੁੰਦਾ।
ਮਗਰ ਫੱਟੇ ਪਾ ਦੇ।
ਫੱਟੇ ਪੈ ਜਾਣਗੇ ਜੀ। ਨਾ ਨਾ, ਉਵੇਂ ਨਹੀਂ ਇਹ ਇੱਥੇ ਖੇਡੇ।
ਚੰਗਾ ਜੀ ਵੀਰ ਜੀ।
ਠੀਕ ਹੈ, ਚੰਗਾ ਜੀ।